ਅੱਜ ਅਸੀਂ ਇਸ ਵੀਡੀਓ ਰਾਹੀਂ ਜਾਣਾਂਗੇ ਕਿ ਦੁਬਈ ਵਿੱਚ ਬਿਊਟੀ ਉਦਯੋਗ ਦਾ ਭਵਿੱਖ ਅਤੇ ਕਰੀਅਰ ਦਾ ਘੇਰਾ ਕੀ ਹੈ। ਦੁਬਈ ਹੁਣ ਬਿਊਟੀ ਉਦਯੋਗ ਦਾ ਕੇਂਦਰ ਬਣ ਗਿਆ ਹੈ। ਵੱਖ-ਵੱਖ ਦੇਸ਼ਾਂ ਤੋਂ ਹਜ਼ਾਰਾਂ ਵਿਦਿਆਰਥੀ ਇੱਥੇ ਨੌਕਰੀਆਂ ਲਈ ਆਉਂਦੇ ਹਨ। ਇਸ ਤੋਂ ਇਲਾਵਾ ਦੁਬਈ ਵਿੱਚ ਬਹੁਤ ਸਾਰੇ ਅੰਤਰਰਾਸ਼ਟਰੀ ਬ੍ਰਾਂਡ ਲਾਂਚ ਹੋਏ ਹਨ। ਇਸ ਨਾਲ ਬਿਊਟੀ ਉਦਯੋਗ ਵਿੱਚ ਪੇਸ਼ੇਵਰ ਦੀ ਮੰਗ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈ। ਜੇਕਰ ਤੁਹਾਡੇ ਕੋਲ ਪੇਸ਼ੇਵਰ ਸਿਖਲਾਈ ਅਤੇ ਅੰਤਰਰਾਸ਼ਟਰੀ ਪ੍ਰਮਾਣੀਕਰਨ ਹਨ, ਤਾਂ ਤੁਸੀਂ salon, spa, fashion show, film ਉਦਯੋਗ ਅਤੇ ਦੁਲਹਨ ਮੇਕਅਪ ਵਿੱਚ ਇੱਕ ਸ਼ਾਨਦਾਰ ਕਰੀਅਰ ਬਣਾ ਸਕਦੇ ਹੋ। ਦੁਬਈ ਵਿੱਚ ਬਿਊਟੀ ਮਾਹਰਾਂ ਲਈ ਤਨਖਾਹ 3 ਲੱਖ ਤੋਂ 4 ਲੱਖ ਤੱਕ ਹਨ ਅਤੇ ਫ੍ਰੀਲਾਂਸ ਕੰਮ ਦੇ ਮੌਕੇ ਵੀ ਭਰਪੂਰ ਹਨ। ਜੇਕਰ ਤੁਸੀਂ ਦੁਬਈ ਵਿੱਚ ਬਿਊਟੀ ਮਾਹਰ ਵੀ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਮੇਰੀ ਬਿੰਦੀਆਂ ਇੰਟਰਨੈਸ਼ਨਲ ਅਕੈਡਮੀ ਵਿੱਚ ਅੰਤਰਰਾਸ਼ਟਰੀ ਬਿਊਟੀ ਸੱਭਿਆਚਾਰ ਕੋਰਸ ਵਿੱਚ ਡਿਪਲੋਮਾ ਜਾਂ ਅੰਤਰਰਾਸ਼ਟਰੀ ਕੋਸਮੈਟੋਲੋਜੀ ਵਿੱਚ ਮਾਸਟਰ ਕੋਰਸ ਕਰ ਸਕਦੇ ਹੋ। ਦੁਬਈ ਵਿੱਚ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੀ ਬਹੁਤ ਵੱਡੀ ਮੰਗ ਹੈ। ਇਹਨਾਂ ਕੋਰਸਾਂ ਬਾਰੇ ਵਧੇਰੇ ਜਾਣਕਾਰੀ ਲਈ ਅੱਜ ਹੀ ਸਕਰੀਨ ਤੇ ਦਿੱਤੇ ਗਏ ਮੇਰੀ ਬਿੰਦੀਆਂ ਇੰਟਰਨੈਸ਼ਨਲ ਅਕੈਡਮੀ ਦੇ ਨੰਬਰ ਤੇ ਕਾਲ ਕਰੋ। ਧੰਨਵਾਦ।